ਤੇ ਉਹਨੇ ਗੱਡੀ ਲੈ ਜਾਂਦਾ ਸੀ ਤਾਂ ਪਤਾ ਨਹੀਂ ਕੁਝ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ ਉਹ ਐਕਸੀਡੈਂਟ ਹੋ ਗਿਆ ਜੀ ਮੁੰਡਾ ਮੁੱਕ ਗਿਆ ਜਿਹਦੇ ਕੋਲ ਉਹ ਲੋਕ ਸਿਗਰਿਟ ਨਾਲ ਐਕਸੀਡੈਂਟ ਹੋਇਆ ਪਾਕਿਸਤਾਨ ਦਾ ਹੈ ਜੀ ਪਾਕਿਸਤਾਨ ਦਾ ਹੈ ਜੀ ਉਹ ਸਾਬ ਮੁੱਕ ਗਿਆ ਉਹ ਜਿਹੜਾ ਸੜਕ ਬਣਾਉਂਦੇ ਸੀ ਨਾ ਉਹ ਪਾਸੇ ਹੋਏ ਆ ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾ ਇਹਨੂੰ ਪਤਾ ਹੋਣ ਵੀ ਇਹ ਗੱਲ ਬਣਦੀ ਹੈ ਡਰਾਈਵਰੀ ਕਰਦਾ ਹੈ ਹਾਂ ਜੀ ਡਰਾਈਵਲ ਕਰਦਾ ਹੈ ਸੁਭਚੰਸ ਸਿੰਘ ਜੀ ਅੱਛਾ ਕਿੰਨੇ ਸਾਲ ਹੋ ਗਏ ਤੂੰ ਭਾਈ ਦਬਾਈ ਤੋਂ ਨੂੰ ਜੀ 5 ਸਾਲ ਹੋ ਹੀ ਗਏ ਹੁਣ 2 ਸਾਲ ਤੇ ਆ ਚਾਂਸ ਹੋਈ ਨਹੀਂ ਹੋ ਚੱਲੇ ਆ ਤੇ 3ਵੇਂ ਮਹੀਨੇ 2 ਸਾਲ ਹੋ ਜਾਣੇ ਪੂਰੇ 33 ਮਾਰਚ ਨੂੰ ਗੱਡੀ ਲੱਗੀ ਆ 11ਵੇਂ ਮਹੀਨੇ 10ਵੇਂ ਮਹੀਨੇ ਆਇਆ ਸੀ 11ਵੇਂ ਮਹੀਨੇ ਵਿਆਹ ਕੀਤਾ 18 ਚ ਤੇ 3ਵੇਂ ਮਹੀਨੇ ਮੁੜ ਕੇ ਗਾ ਗੱਡੀ ਲੱਗੀ ਤੇ ਜਦੋਂ ਲੜਕੀ ਨੂੰ ਹੋਈ ਤੇ ਤੁਸੀਂ ਫਿਰ ਇਹਨਾਂ ਨਾਲ ਗੱਲਬਾਤ ਕੀਤੀ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨਾਲ ਗੱਲ ਕੀਤੀ ਨਹੀਂ ਜੀ ਨਹੀਂ ਕੀਤੀ ਗਏ ਨਹੀਂ ਕਿਤੇ ਵੀ ਅੱਛਾ ਤੇ ਕਿੰਨੀ ਅੱਛਾ ਤੇ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਦਾਂ ਗਰੀਬ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ ਤੇ ਮਿਲੂਗੇ ਤੁਸੀਂ ਸਰਕਾਰ ਨੂੰ ਨਹੀਂ ਮੈਂ ਇਕੱਲੇ ਨੇ ਕਿ ਸਰਕਾਰ ਨੂੰ ਮਿਲਦਾ ਕਿੱਦਾਂ ਇਦਾਂ ਰਹਿਣ ਵਾਲੇ ਕਿੱਥੇ ਤੁਸੀਂ ਅਹੀਂ ਬਿੱਲੀ ਪੜਾਇ ਚੁਲੇ ਇਹ ਕਿੱਥੇ ਰਹਿੰਦਾ ਹੈ ਇਹ ਮਨਸੀਆਂ ਲੱਗ ਪੈਂਦਾ ਜੀ ਸਾਡੇ ਗੁਰਦਾਸ ਸਾਹਿਬ ਇੱਕ ਗ੍ਰੰਥੀ ਸੇਵਾ ਕਰਦੇ ਹੀ ਭਾਈ ਗੁਰਮੁਖ ਸਿੰਘ ਜੀ ਉਹਨਾਂ ਇੱਕ ਬੇਟਾ ਉਹਦਾ ਨਾਮ ਥੁਕਚੈਨ ਸਿੰਘ ਸੋ ਭਾਈ ਗੁਰਮੁਖ ਸਿੰਘ ਜੀ ਕੁਝ ਸਾਲ ਪਹਿਲਾਂ ਉਹਨੇ ਮੌਤ ਹੋ ਗਈ ਆ ਉਹਨਾਂ ਬੇਟਾ ਜਿਹੜਾ ਉਹਨਾਂ ਦੀ ਘਰਵਾਲੀ ਨੇ ਬੀਬੀਨ ਜੋਤ ਕਰਨੇ ਪੈਸੇ ਇਕੱਠੇ ਕਰਕੇ ਇਸਨੂੰ ਲਾਇਕ ਕੇ ਤੇ ਮਦਦ ਕੀਤੀ ਤੇ ਉਹਨਾਂ ਨੂੰ ਬਾਹਰ ਭੇਜਦਾ ਦੁਬਈ ਦੁਬਈ ਉਹ ਤਿੰਨ ਸਾਲ ਲਾ ਕੇ ਵਾਪਸ ਆਇਆ ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ ਉਸ ਤੋਂ ਬਾਅਦ ਵਿਆਹ ਤੋਂ ਬਾਅਦ ਫਿਰ 15 20 ਦਿਨ ਬਾਅਦ ਦੁਬਈ ਚਲਾ ਗਿਆ ਤੇ ਉਸੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ ਅਚਾਨਕ ਕੋਈ ਬੰਦਾ ਪਾਕਿਸਤਾਨੀ ਬੰਦਾ ਸੀ ਉਹ ਉਹ ਗੱਡੀ ਥਲੇ ਆ ਗਿਆ ਉਹਦੀ ਮੌਤ ਹੋ ਗਈ ਫਿਰ ਇਹਨੂੰ ਫੜ ਕੇ ਜਿਲ੍ਹ ਪਾਤਾ ਜਿਲ੍ਹ ਦੇ ਵਿੱਚ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡਮਨੀ ਭਰਨੀ ਪੈਣੀ ਆ ਇਹਨੂੰ ਬਲੱਡਮਨੀ ਪੈ ਗਈ ਆ ਅਸਮ ਲੋ ਤਕਰੀਬਨ 2 ਲੱਖ 10 ਜਦਰਾਮ ਇੰਡੀਆ ਦੇ ਹਿਸਾਬ ਨਾਲ 50 ਲੱਖ ਰੁਪਈਆ ਉਹਦੇ ਵਾਸਤੇ ਅਸੀਂ ਸਾਰੇ ਰੰਗਤਾਂ ਨੂੰ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਪਾਈ ਇਹਦੀ ਮਦਦ ਕਰਨੀ ਆ ਆਪਾਂ ਇੱਕੋ ਇੱਕ ਜਿੰਦਗੀ ਦਾ ਸਹਾਰਾ ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ ਜਾਇਦਾਦ ਨਹੀਂ ਸਿਰਫ ਕਿਲ ਘਾਰੀ ਹੈ ਇਹਨਾਂ ਕੋਲ ਨਹੀਂ ਸਰਕਾਰ ਨਾਲ ਗੱਲ ਨਹੀਂ ਕੀਤੀ ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ ਚਲ ਸੰਗਤ ਨੂੰ ਕਹਿੰਦੇ ਆ ਬਾਕੀ ਸਰਕਾਰ ਨਾਲ ਵੀ ਕਰਾਂਗੇ ਸਰਕਾਰ ਨਾਲ ਗੱਲ ਕਰਦੇ ਉਹਦੇ ਕਿਤੇ ਨਾ ਕਿਤੇ ਹੱਲ ਹੁੰਦਾ ਤਾਂ ਨਜ਼ਰ ਆ ਸਕਦਾ ਨਹੀਂ ਜੀ ਬਹੁਤ ਸਾਰੇ ਲੋਕ ਆ ਜਿਹੜੇ ਸਰਕਾਰਾਂ ਨਾਲ ਗੱਲ ਕਰਦੇ ਆ ਸਾਡੇ ਹੋਰ ਵੀ ਅੱਥ ਲਾ ਕੇ ਲਾ ਕੇ ਦੇਖਿਆ ਕਦੇ ਵੀ ਮਤਲਬ ਸਰਕਾਰਾਂ ਛੇਦੀ ਕੀਤੇ ਹੱਥ ਨਹੀਂ ਪੜਾਉਂਦੀਆਂ ਫਲਾ ਨਹੀਂ ਪੜਾਉਂਦੀਆਂ हां हां ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ ਅਸੀਂ ਇਹ ਕਰਾਂਗੇ ਉਹ ਕਰਾਂਗੇ ਪਰ ਸਰਕਾਰਾਂ ਉਮਾਦੀ ਕਰਦੀਆਂ ਸਾਡੇ ਸੰਗਤ ਬਹੁਤ ਮਦਦ ਕਰਦੀ ਬਾਲ ਦੇਸ਼ਾਂ ਦੀ ਲੜਕੀ ਨੂੰ ਉੱਥੇ ਸਜ਼ਾ ਕੀ ਦਿੱਤੀ ਗਈ ਹੈ ਸਜ਼ਾ ਉਹਨੂੰ ਦਿੱਤੀ ਗਈ ਹੈ ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ ਕਿਉਂਕਿ ਉਹ ਜੋ ਨਾ ਰੂਲ ਹੈ ਜੋ ਨਾ ਕਹਤਾ ਨਾ ਉਹਦੇ ਮੁਤਾਬਕ ਉਹ ਨਾ ਕਰਨਾ ਉਸੇ ਢੱਲ ਕੋਈ ਨਹੀਂ ਨਾ ਜ਼ੁਕ ਵੱਡੀ ਆ ਨਾ ਕੋ ਢੱਲਿਆ ਅਗਰ ਇਹ ਬਲੱਡ ਮਨੀ ਨਹੀਂ ਭਰਪੰਦੇ ਉਹ ਉੱਥੇ ਸਰਕਾਰ ਨੇ ਕੀ ਸਜ਼ਾ ਹੋ ਸਕਦਾ ਫਿਰ ਸਜ਼ਾ ਕਰ ਦੇਣਗੇ ਕੁਝ ਵੀ ਕਰ ਸਕਦੇ ਆ ਸਜ਼ਾ ਵੀ ਕਰ ਸਕਦੇ ਆ ਹੋਰ ਵੀ ਕੋਈ ਜੋ ਲੋਕ ਜੇ ਕਾਰਵਾਈ ਕਰ ਸਕਦੇ ਆ ਕਿੰਨਾ ਟਾਈਮ ਹੋ ਗਿਆ ਤੇ ਲੜਕੇ ਨੂੰ ਸਜ਼ਾ ਹੋਏ ਨੂੰ ਮੇਰਾ ਹੁਣ 2 ਸਾਲ ਹੋ ਗਏ ਆ ਨਹੀਂ 2 ਸਾਲ ਹੋ ਗਿਆ ਹੁਣ 2 ਸਾਲ ਤੋਂ ਉੱਥੇ ਆ 2 ਸਾਲ ਤੋਂ ਤੁਸੀਂ ਸਰਕਾਰ ਨਾਲ ਢਾਈ ਆਪਣੀ ਨਹੀਂ ਨਹੀਂ ਸਰਕਾਰ ਨਾਲ ਅਸੀਂ ਨਹੀਂ ਕੀਤਾ